ਪਹਿਲੀ ਗੱਲ ਤਾਂ ਮੈਂ ਇਹ ਕਲੀਅਰ ਕਰਦਾ ਵੀ ਧੱਕੇ ਨਾਲ ਕਿਸੇ ਤੋਂ ਜ਼ਮੀਨ ਨਹੀਂ ਲੈਣੀ, ਜਿਹੜਾ ਬੰਦਾ ਆਪਣੀ ਜ਼ਮੀਨ ਦੇਣਾ ਚਾਹੁੰਦਾ ਹੈਗਾ, ਕਿਉਂਕਿ ਆ ਵੀ ਜਿਹੜੀਆਂ ਹੁਣ ਪ੍ਰਾਈਵੇਟ ਕਲੋਨੀਆਂ ਕੱਟੀਆਂ ਜਾਂਦੀਆਂ ਨੇ, ਇਹ ਕੋਈ ਧੱਕੇ ਨਾਲ ਥੋੜ੍ਹੀ ਹੈ। ਜ਼ਮੀਨਾਂ ਤਾਂ ਉਹੀ ਨੇ ਨਾ ਜਿਹੜੀਆਂ ਜ਼ਿਮੀਂਦਾਰਾਂ ਦੀਆਂ ਖਰੀਦ ਕੇ ਜਿਹੜੀਆਂ ਕਲੋਨੀਆਂ ਨੇ ਕੱਟੀਆਂ ਜਾਂਦੀਆਂ ਨੇਗੀਆਂ। ਹੁਣ ਸਰਕਾਰ ਉਹਨਾਂ ਜ਼ਿਮੀਂਦਾਰਾਂ ਨੂੰ ਆਪਣੀਆਂ ਇਹਨਾਂ ਕਲੋਨੀਆਂ ਦੇ ਵਿੱਚ ਭਾਗੀਦਾਰ ਬਣਾਉਣਾ ਚਾਹੁੰਦੀ ਹੈ। ਲੋਕਾਂ ਤੋਂ ਧੱਕੇ ਨਾਲ ਜ਼ਮੀਨਾਂ ਲਈਆਂ ਜਾਣਗੀਆਂ? ਪਹਿਲੀ ਗੱਲ, ਧੱਕੇ ਨਾਲ ਬਿਲਕੁਲ ਨਹੀਂ, ਜਿਹਦੀ ਸਹਿਮਤੀ ਹੋਊ ਤੋਂ ਲਿਆ ਜਾਣਗੀਆਂ। ਤੁਸੀਂ ਇਹ ਦੱਸੋ, ਸਾਰੇ ਆਪਣੇ ਲੋਕ ਜਿਹੜੇ ਪੰਜਾਬ 'ਚ ਰਹਿਣ ਵਾਲੇ ਆ, ਜਿਹੜੇ ਸ਼ਹਿਰ ਦਾ ਪਹਿਲਾਂ ਰੇਡੀਅਸ 2 ਕਿਲੋਮੀਟਰ ਸੀ ਅੱਜ ਤੋਂ 20 ਸਾਲ ਪਹਿਲਾਂ, ਉਹਦਾ ਅੱਜ ਦੀ ਘੜੀ 6 ਤੋਂ 7 ਕਿਲੋਮੀਟਰ ਰੇਡੀਅਸ ਹੋ ਗਿਆ ਸ਼ਹਿਰ ਦਾ। ਜਿਹਦਾ 5 ਕਿਲੋਮੀਟਰ ਸੀ, ਜਿਹਦਾ 15-15 ਕਿਲੋਮੀਟਰ ਰੇਡੀਅਸ ਹੋ ਗਿਆ। ਉਹ ਸਾਰੀਆਂ ਜ਼ਮੀਨਾਂ ਫਰਟਾਈਲ ਜ਼ਮੀਨਾਂ ਹੀ ਸੀ ਨਾ। ਹੁਣ ਜਦੋਂ ਪਿੰਡਾਂ ਤੋਂ ਉੱਠ ਕੇ ਲੋਕ ਸ਼ਹਿਰਾਂ ਦੇ ਵੱਲ ਆ ਰਹੇ ਆ, ਉੱਥੇ ਘਰ ਪਾਉਣ ਲਈ ਜ਼ਮੀਨ ਤਾਂ ਚਾਹੀਦੀ ਹੋਈ ਹੈ। ਉਹ ਸਾਰੀਆਂ ਜਿਹੜੀਆਂ ਜ਼ਮੀਨਾਂ ਨੇ, ਜੇ ਤੁਸੀਂ ਪਿਛਲੇ 10-15 ਸਾਲ ਦਾ ਰਿਕਾਰਡ ਕੱਢੋ, ਜਿੰਨੀ ਸਰਕਾਰ ਹੁਣ ਜ਼ਮੀਨਾਂ ਦੀ ਗੱਲ ਕੀਤੀ ਵੀ ਇੱਥੇ ਕਲੋਨੀਆਂ ਕੱਟਣੀਆਂ ਨੇ, ਏਦੂੰ ਕਿਤੇ ਵੱਧ ਜ਼ਮੀਨਾਂ ਤੇ ਕਲੋਨੀਆਂ ਕੱਟੀਆਂ ਗਈਆਂ ਤੇ ਉੱਥੋਂ ਪੈਸੇ ਕਮਾਏ ਆ ਬਿਲਡਰਾਂ ਨੇ। ਜੇ ਕਲੋਨੀਆਂ ਕੱਟਾਂਗੇ, ਉੱਥੋਂ ਕੋਈ ਆ ਕੇ ਹੋਰ ਲੋਕਾਂ ਨੇ ਥੋੜ੍ਹੀ ਪਲਾਟ ਲੈਣੇ ਆ, ਪੰਜਾਬ ਦੇ ਲੋਕਾਂ ਨੇ ਰਹਿਣਾ। ਇਹ ਜੋ ਸਕੀਮ ਹੈ, ਇਹ ਲੋਕਾਂ ਦੇ, ਕਿਸਾਨਾਂ ਦੇ ਹਿੱਤ ਦੇ ਵਿੱਚ ਹੈ। ਜਾਂ ਤਾਂ ਇਹ ਹੋਵੇ ਇੱਥੇ ਐਕਵਾਇਰ ਕਰਕੇ ਕੋਈ ਇੰਡਸਟਰੀ ਨੂੰ ਲਾਉਣੀ ਹੋਵੇ, ਕਿਸੇ ਪ੍ਰਾਈਵੇਟ ਬਿਲਡਰ ਨੂੰ ਦੇਣੀ ਹੋਵੇ, ਲੋਕਾਂ ਦੀ ਮਰਜ਼ੀ ਦੇ ਨਾਲ, ਉਹਨਾਂ ਦੀ ਸਹਿਮਤੀ ਨਾਲ ਦੇਣੀ ਹੈ ਤੇ ਲੋਕਾਂ ਨੂੰ ਹਿੱਸੇਦਾਰ ਬਣਾ ਕੇ ਜਿਹੜੀ ਕਲੋਨੀ ਡਿਵੈਲਪ ਹੈ ਉਹ ਹੋਣੀ।